ਲਗਾਤਾਰ ਬਿਜਲੀ ਦੇ ਕੱਟਾਂ ਨੂੰ ਲੈ ਕੇ ਲੋਕਾਂ ਵਿੱਚ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਇਸੇ ਤਰ੍ਹਾਂ ਦਾ ਮਾਮਲਾ ਅੱਜ ਪਿੰਡ ਨਾਜੋਵਾਲ ਤੋਂ ਦੇਖਣ ਨੂੰ ਮਿਲਿਆ, ਜਿੱਥੇ ਪਿੰਡ ਦੇ ਲੋਕਾਂ ਵੱਲੋਂ ਇਕੱਠ ਕਰਕੇ ਬਿਜਲੀ ਮਹਿਕਮੇ ਪ੍ਰਤੀ ਮੁਰਦਾਬਾਦ ਦੇ ਨਾਅਰੇ ਲਗਾਏ ਗਏ। ਉੱਥੇ ਹੀ ਪੰਜਾਬ ਸਰਕਾਰ ਦੇ ਵੀ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਲਗਾਤਾਰ ਬਿਜਲੀ ਦੇ ਕੱਟਾਂ ਨੂੰ ਲੈ ਕੇ ਅਸੀਂ ਕਾਫੀ ਪਰੇਸ਼ਾਨ ਹਾਂ। ਇਸ ਕਾਰਨ ਬੱਚਿਆਂ ਨੂੰ ਕਾਫੀ ਪੜ੍ਹਨ ਵਿੱਚ ਵੀ ਮੁਸ਼ਕਲਾਂ ਆ ਰਹੀਆਂ ਹਨ ਅਤੇ ਜੇਕਰ ਪੰਜਾਬ ਸਰਕਾਰ ਬਿਜਲੀ ਦੇ ਕੱਟ ਇਸ ਤਰ੍ਹਾਂ ਹੀ ਲਗਾ ਕੇ ਲੋਕਾਂ ਨੂੰ ਪਰੇਸ਼ਾਨ ਕਰਨਾ ਚਾਹੁੰਦੀ ਹੈ ਤਾਂ ਬੇਸ਼ੱਕ ਫ੍ਰੀ ਵਾਲੀ ਬਿਜਲੀ ਨੂੰ ਬੰਦ ਕੀਤਾ ਜਾਵੇ। ਜੇਕਰ ਲਗਾਤਾਰ ਬਿਜਲੀ ਨਾ ਦਿੱਤੀ ਗਈ ਤਾਂ ਬਿਜਲੀ ਮਹਿਕਮੇ ਦੇ ਖਿਲਾਫ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
Punjab ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਬਿਜਲੀ ਬੋਰਡ ਮੁਰਦਾਬਾਦ, ਬਿਜਲੀ ਬੋਰਡ ਮੁਰਦਾਬਾਦ, ਬਿਜਲੀ ਬੋਰਡ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਬਿਜਲੀ ਕੱਟ ਲਾਣੇ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਕੱਟ ਲਾਣੇ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਚਲੋ ਹੁਣ ਵਾਈਟ ਲਾ ਲਓ ਮਾੜੀ ਜਿਹੀ।
ਸਿੰਘ ਮੇਰਾ ਨਾਮ ਹੈ, ਪਿੰਡ ਨਾਜੋਵਾਲ ਤੋਂ ਆ।
ਹਾਂਜੀ ਹਾਂਜੀ।
ਰਾਤ ਨੂੰ ਰੋਜ਼ ਡੇਲੀ ਕੱਟ ਲੱਗਦਾ ਜੀ। ਨਿਆਣਿਆਂ ਨੇ ਸਵੇਰੇ ਸਕੂਲ ਜਾਣਾ ਹੁੰਦਾ, ਸਕੂਲ ਜਾਣ ਦੇ ਟਾਈਮ ਤੇ ਜਨਾਨੀਆਂ ਸਭ ਸੁੱਤੀਆਂ ਹੁੰਦੀਆਂ ਵਿਚਾਰੀਆਂ, ਰਾਤ ਦੇ ਡਿਸਟਰਬ ਹੋਈਆਂ ਹੁੰਦੀਆਂ। ਇਸ ਕਰਕੇ ਇਹਨਾਂ ਨੇ ਰੋਜ਼ ਤੰਗ ਕੀਤਾ ਹੈਗਾ ਕਿ ਰੋਜ਼ ਕੱਟ ਪਿੰਡਾਂ ਦੇ ਵਿੱਚ ਹੀ ਲੱਗਦਾ। ਪਿੰਡਾਂ 'ਚ ਹੀ ਕਿਉਂ ਲੱਗਦਾ ਹੈ ਕੱਟ? ਸ਼ਹਿਰਾਂ 'ਚ ਵੀ ਕੱਟ ਲੱਗਣਾ ਚਾਹੀਦਾ, ਇਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਪਿੰਡਾਂ 'ਚ ਕਿ- ਕਿਸ ਤਰ੍ਹਾਂ ਰਹਿ ਰਹੇ ਲੋਕੀ। ਰੋਜ਼ ਕੱਟ ਲੱਗਦਾ, ਰਾਤੀ ਗਿਆਰਾਂ ਵਜੇ ਤੋਂ ਲੈ ਕੇ ਸਵੇਰੇ ਚਾਰ ਵਜੇ ਕਿੱਦਾਂ ਪਾਵਰ ਹਾਊਸ ਠੀਕ ਹੋ ਜਾਂਦਾ। ਸਵੇਰੇ ਚਾਰ ਵਜੇ ਬੱਤੀ ਜਾਂ ਪੰਜ ਵਜੇ ਜਾਂ ਛੇ ਵਜੇ ਦਿੰਦੇ ਆ ਬੱਤੀ। ਉਸ ਟਾਈਮ ਤੇ ਭਲਾ ਕਿਹੜਾ ਕੰਮ ਕਰਨਾ? ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਸਕੂਲ ਦੇ ਟਾਈਮ ਤੇ ਬੱਚੇ ਸਕੂਲ ਨਹੀਂ ਜਾ ਸਕਦੇ, ਨੀਂਦਰਾ ਹੋਇਆ ਹੁੰਦਾ ਉਹਨਾਂ ਨੂੰ ਪੂਰੀ ਰਾਤ ਦਾ, ਪੂਰੀ ਰਾਤ ਜਾਗੇ ਹੁੰਦੇ ਆ ਪੂਰੀ ਰਾਤ।
ਸਰ, ਕਿੰਨੇ ਦਿਨ ਹੋਏ ਲਾਈਟ, ਕਿੰਨੇ ਦਿਨ ਹੋਏ ਕੱਟ ਲੱਗਦੇ ਇੱਥੇ?
ਇਹ ਲਗਾਤਾਰ ਲੱਗ ਰਿਹਾ ਜੀ ਦਸ ਦਿਨ ਤੋਂ ਕੱਟ ਇਹ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਮੰਗ ਕਰਦੇ ਆ ਕਿ ਬਿਜਲੀ ਪੂਰੀ ਆਣੀ ਚਾਹੀਦੀ ਆ, ਭਾਵੇਂ ਦੋ ਮਿੰਟ ਜੋ ਇਹਦਾ ਬਿਜਲੀ ਦਾ ਰੇਟ ਆ ਉਹ ਲਾਣ, ਫ੍ਰੀ ਬਿਜਲੀ ਜਿਹੜੀ ਉਹ ਨਾ ਦੇਣ, ਪਰ ਲਗਾਤਾਰ ਬਿਜਲੀ ਆਣੀ ਚਾਹੀਦੀ ਹੈ ਜੀ।
ਅਗਰ ਤੁਹਾਡੀ ਬਿਜਲੀ ਨਹੀਂ ਆਂਦੀ, ਅਗਲਾ ਸੰਘਰਸ਼ ਤੁਹਾਡਾ ਕੀ ਹੋਏਗਾ?
ਮਹਾਰਾਜ, ਰਲ ਕੇ ਸਾਰੇ ਪਿੰਡਾਂ ਦੇ ਜਿੰਨੇ ਵੀ ਲਾਗੇ ਸਾਗੇ ਪਿੰਡ ਨੇ, ਅੱਠ ਦਸ ਪਿੰਡ, ਸਾਰੇ ਧਰਨਾ ਲਾਉਣਗੇ ਜੀ ਇਸ ਬਿਜਲੀ ਬੋਰਡ ਦੇ ਖਿਲਾਫ। ਠੀਕ ਹੈ ਜੀ। ਸਾਡੀ ਮੇ- ਬੇਨਤੀ ਇਹੋ ਹੀ ਹੈ ਕਿ ਬਿਜਲੀ ਟਾਈਮ ਦੀ ਆਣੀ ਚਾਹੀਦੀ ਆ, ਬੇਸ਼ੱਕ ਘੱਟ ਦੋ ਪਰ ਟਾਈਮ ਦੀ ਆਣੀ ਚਾਹੀਦੀ ਆ। ਬੱਚਿਆਂ ਦੇ ਨੀਂਦਰੇ ਪੂਰੇ ਹੋਣੇ ਚਾਹੀਦੇ ਆ। ਉਹਨਾਂ ਨੇ ਕੀ ਪੜ੍ਹਨਗੇ ਉਹ ਜੇ ਪੂਰੀ ਰਾਤ ਜਾਗਦੇ ਰਹਿਣਗੇ? ਸਕੂਲਾਂ ਦੇ ਵਿੱਚ ਜਾ ਕੇ ਵੀ ਉਹ ਡਿਸਟਰਬ ਹੁੰਦੇ ਨੇ, ਸਕੂਲ ਵੀ ਨਹੀਂ ਪੜ੍ਹ ਸਕਦੇ ਉਹ। ਇਸ ਕਰਕੇ ਬੇਨਤੀ ਹੈ ਇਹਨਾਂ ਦੇ ਪੰਜਾਬ ਸਰਕਾਰ ਅੱਗੇ ਕਿ ਬਿਜਲੀ ਟਾਈਮ ਸਿਰ ਆਣੀ ਚਾਹੀਦੀ ਆ। ਦੋ ਘੰਟੇ ਲਾਓ ਕੱਟ, ਪਰ ਲਗਾਤਾਰ ਆਣੀ ਚਾਹੀਦੀ ਹੈ ਬਿਜਲੀ।
ਸਰ, ਨਾਜੋਵਾਲ ਦਾ ਹੈ।
ਤੇ ਦਿਨੇ ਵੀ ਲਾਈਟ ਨਹੀਂ ਆਂਦੀ, ਰਾਤੀ ਵੀ ਨਹੀਂ ਲਾਈਟ ਆਂਦੀ। ਕਿਸਾਨ ਹੈ, ਪੂਰਾ ਦਿਨ ਪੈਲੀਆਂ 'ਚ ਰਹਿੰਦੇ ਆ। ਰਾਤ ਨੂੰ ਉਹਨਾਂ ਨੂੰ ਸੌਣ ਦਾ ਟਾਈਮ ਆਂਦਾ ਕਿ ਇੱਕ ਚੈਨ ਦੀ ਨੀਂਦ ਸੋਈਏ ਥੋੜਾ ਜਿਹਾ, ਕਿ ਸਵੇਰੇ ਫਿਰ ਪੰਜ ਵਜੇ ਉੱਠ ਕੇ ਅਸੀਂ ਖੇਤਾਂ 'ਚ ਜਾਣਾ। ਉਹ ਜਿੱਲੇ ਰਾਤ ਨੂੰ ਆਂਦੇ ਆ ਤੇ ਨਾ ਲਾਈਟ ਹੁੰਦੀ ਹੈ, ਨਾ ਕੁਛ ਹੈ। ਛੋਟੇ ਛੋਟੇ ਬੱਚੇ ਆ, ਉਹਨਾਂ ਨੇ ਸਕੂਲ ਜਾਣਾ ਹੁੰਦਾ, ਪੂਰਾ ਦਿਨ ਸਕੂਲ ਦੇ ਵਿੱਚ ਰਹਿੰਦੇ ਆ। ਉਹ ਘਰ ਆਂਦੇ ਆ, ਉਹਨਾਂ ਨੂੰ ਕੋਈ ਲਾਈਟ ਦੀ ਕੋਈ ਬੰਦੋਬਸਤ ਨਹੀਂ ਆ। ਪੜ੍ਹਾਈ ਦੇ ਵਿੱਚ ਕੋਈ ਉਹਨਾਂ ਨੂੰ ਇਨਵੇਟਰ ਵੀ ਨਹੀਂ ਚੱਲ ਰਿਹਾ, ਕਿਉਂਕਿ ਕਈ ਦਿਨਾਂ ਤੋਂ ਇਹ ਪੰਗਾ ਹੋ ਰਿਹਾ। ਤੇ ਕ- ਕ- ਆਪਣਾ ਜਿਹੜੇ ਇਨਵੇਟਰ ਆ ਸਾਡੇ, ਉਹ ਵੀ ਕੰਮ ਕਰਨਾ ਬੰਦ ਕਰ ਗਏ ਆ ਬਿਲਕੁਲ ਹੀ। ਤੇ ਬੱਚਿਆਂ ਨੂੰ ਕਿੱਥੋਂ ਅਸੀਂ ਸਲਾਈਏ? ਕੋਈ ਪੱਖਾ ਨਹੀਂ ਚੱਲ ਰਿਹਾ ਸਾਡਾ, ਕੋਈ ਕੁਛ ਨਹੀਂ ਆ। ਆਪਣੇ ਤੇ ਕੋਈ ਗੱਲ ਨਹੀਂ, ਅਸੀਂ ਤਾਂ ਟਾਈਮ ਪਾਸ ਕਰ ਲਾਂਗੇ ਕਿਸੇ ਵੀ ਤਰ੍ਹਾਂ, ਲੇਕਿਨ ਸਾਡੇ ਜਿਹੜੀ ਅੱਗੇ ਨੌਜਵਾਨ ਪੀੜ੍ਹੀ, ਬੱਚੇ ਤਿਆਰ ਹੋ ਰਿਹਾ, ਅਸੀਂ ਉਹਨਾਂ ਨੂੰ ਕੀ ਤਿਆਰ ਕਰ ਸਕਦੇ ਹਾਂ? ਉਹਨਾਂ ਦੀ ਕੀ ਬੋਡੀ ਬਣੇਗੀ? ਕੀ ਕ- ਅਸੀਂ ਕੁਛ ਨਹੀਂ ਕਰ ਸਕਦੇ ਉਹਦੇ ਵਾਸਤੇ।
ਜਾਇ ਕਰਦੇ ਆ ਕਿ ਕਦੇ ਕਦੇ ਬਿਜਲੀ ਫ੍ਰੀ ਦਿੱਤੀ ਗਈ ਹੈ, ਚੌਵੀ ਘੰਟੇ ਜਿਹੜੀ ਲਾਈਟ ਤੁਹਾਨੂੰ ਮੁਹੱਈਆ ਕਰਾਈ ਗਈ ਹੈ।
ਸਰ, ਇਹਦੇ ਨਾਲੋਂ ਬਿਜਲੀ ਦੇ ਬਿੱਲ ਲਾ ਦੇਣ, ਸਾਨੂੰ ਬਿਜਲੀ ਫਰੀ ਨਹੀਂ ਚਾਹੀਦੀ।
ਉਹਨਾਂ
ਬਿਜਲੀ ਦੇ ਬਿੱਲ ਘੱਟ ਕਰ ਦੇਣ, ਸਾਨੂੰ ਬਿਜਲੀ ਫਰੀ ਨਹੀਂ ਚਾਹੀਦੀ, ਲੇਕਿਨ ਬਿਜਲੀ ਸਾਨੂੰ ਚੌਵੀ ਘੰਟੇ ਚਾਹੀਦੀ ਹੈ।
ਸੀਐਮ ਭਗਵੰਤ ਮਾਨ ਦਾ ਵੀ ਕਹਿਣਾ ਹੈਗਾ ਕਿ ਚੌਵੀ ਘੰਟੇ ਜਿਹੜੀ ਬਿਜਲੀ ਮੁਹੱਈਆ ਕਰਵਾਈ ਗਈ ਹੈ ਪੰਜਾਬ ਦੇ ਲੋਕਾਂ ਨੂੰ। ਕੀ ਕਹਿਣਾ ਚਾਹੁੰਦੇ ਹੋ?
ਨਹੀਂ ਸਰ, ਕਰਾਈ ਗਈ ਸਰ, ਕਿਸੇ ਕੋਲ ਵੀ ਪੁੱਛ ਲਓ ਸਰ, ਕੱਟ ਲੱਗ ਰਿਹਾ ਸਰ। ਮੈਂ ਖੁਦ ਰਾਤੀ ਸਤਵੰਜਾ ਵਾਰੀ ਕਾਲ ਕੀਤੀ ਹੈ ਸਰ। ਮੈਂ ਮੈਂ ਆਪਣਾ ਮੈਂ ਆਪ- ਮੈਂ- ਆਪਣਾ ਕਿ WhatsApp ਦੇ ਵਿੱਚ ਕਾਲ ਕੀਤੀ ਹੈ ਔਰ ਮੈਂ ਸਰ ਈਮੇਲ ਆਈਡੀ ਦੇ ਵਿੱਚ ਕਾਲ ਕੀਤੀ ਹੈ ਸਰ। ਉਹਨਾਂ ਨੂੰ ਈਮੇਲ ਆਈਡੀ ਪਾਈ ਹੈ ਰਾਤੀ ਸਰ ਮੈਂ।
ਤੇ ਕੀ ਆਸ਼ਵਾਸਨ ਮਿਲਿਆ ਤੁਹਾਨੂੰ?
ਔਰ ਕੋਈ ਰਿਸਪੌਂਸ ਨਹੀਂ ਹੈ ਸਰ, ਬਸ ਨੋ।
ਸਰ, ਅਗਰ ਤੁਹਾਡੀ ਜਿਹੜੀ ਮੁਸ਼ਕਲਾਂ ਹੱਲ ਨਹੀਂ ਹੁੰਦਾ, ਅਗਲਾ ਸੰਘਰਸ਼ ਤੁਹਾਡਾ ਕੀ ਹੋਏਗਾ?
ਸਰ, ਨਹੀਂ ਹੁੰਦਾ ਤਾਂ ਅਸੀਂ ਰੋਡ ਜਾਮ ਕਰਾਂਗੇ ਸਰ, ਔਰ ਬਿਜਲੀ ਦੇ ਵਿੱਚ ਜਾ ਕੇ ਉੱਥੇ ਵੀ ਧਰਨੇ ਦੇਵਾਂਗੇ ਔਰ ਰੋਡ ਦੇ ਵਿੱਚ ਜਾ ਕੇ ਮੇਨ ਰੋਡ ਅਸੀਂ ਜਾਮ ਕਰਾਂਗੇ ਸਰ।